Maharashtra dhuliya ਤੋਂ Sindhi Pariwar ਤਿੰਨ ਤਖਤਾਂ ਦੀ ਯਾਤਰਾ ਤੇ ਨਿਕਲੇ ਨੇ ਜੀ, ਲੇਕਿਨ ਇਹਨਾਂ ਦੀ ਟਿਕਟ ਬੜੀ ਮਹਿੰਗੀ ਹੈ। ਕਿੰਨੀ ਕੁ ਮਹਿੰਗੀ ਹੈ, ਉਸ ਟਿਕਟ ਨੂੰ ਖਰੀਦਣ ਲਈ 12-12, 13-13 ਸਾਲ ਲੱਗੇ ਨੇ। ਚੌਪਈ ਸਾਹਿਬ ਕੰਠ ਹੋ ਗਈ ਹੈ ਨਾ?
ਪਹਿਲਾ ਸਾਹਿਬ, ਜਪਜੀ ਸਾਹਿਬ, ਜਾਪ ਸਾਹਿਬ, ਜਪਜੀ ਸਾਹਿਬ ਔਰ ਚੌਪਈ।
हमारे के जो गुरु की बख्शीश हुई है, भगवान सिंह जी खोजी गुरमुख आते रहते हैं, ऐसे हंस आते रहते हैं वहाँ पर। एक बच्चा सीख लेता है, सारे बच्चों को सिखा देते हैं शब्द।
ਤੇ ਨਾ ਹੀ ਇਹਨਾਂ ਕੋਲ ਕੋਈ ਇੱਥੇ ਗ੍ਰੰਥੀ ਹੈ, ਨਾ ਹੀ ਰਾਗੀ ਹੈ। ਆਪ ਹੀ ਸਾਰੇ ਬੱਚੇ ਰਾਗੀ ਨੇ, ਆਪ ਹੀ ਗ੍ਰੰਥੀ ਨੇ। ਸਾਰਿਆਂ ਨੂੰ ਹੀ ਕੀਰਤਨ ਕਰਨਾ ਆਉਂਦਾ। ਜਿਹਨੂੰ ਮਰਜ਼ੀ ਤਬਲੇ ਤੇ ਬਿਠਾ ਦਿਓ, ਜਿਹਨੂੰ ਮਰਜ਼ੀ ਬਾਜੇ ਤੇ ਬਿਠਾ ਦਿਓ। ਔਰ ਅਗਰ ਇਹ ਚੀਜ਼ ਪੰਜਾਬ 'ਚ ਹੋ ਜਾਵੇ, ਬੱਚਾ ਬੱਚਾ
कि हमने ऐसे कभी देखा नहीं है पंजाब के, ऐसे अभी आए हैं तो ऐसे लग रहा है जैसे पूरा पंजाब का हार्ट है यहाँ पे। गांव की गली गलियां भी देख रहे हैं, यहाँ घोड़े जो गुरु गोबिंद सिंह जी के या
ਕਿਉਂਕਿ ਖੋਜੀ ਸਾਹਿਬ ਤਾਂ ਬਹੁਤ ਮਹਾਨ ਨੇ। ਮੈਂ ਤਾਂ ਜੋ ਕੁਝ ਸਿੱਖਿਆ ਇਹਨਾਂ ਤੋਂ ਹੀ ਸਿੱਖਿਆ ਹੈਗਾ। ਮੈਂ ਇਹਨਾਂ ਦਾ ਧੰਨਵਾਦੀ ਹਾਂ। ਜਿਸ ਦਿਨ ਮੇਰੇ ਕੋਲੇ ਪਹਿਲੇ ਦਿਨ ਆਏ ਸੀਗੇ ਨਾ, ਮੈਨੂੰ ਕੋਈ ਨਹੀਂ ਜਾਣਦਾ ਸੀ ਰਮਾਣੇ ਨੂੰ।
ਔਰ Takhat ਸ੍ਰੀ ਕੇਸਗੜ੍ਹ ਸਾਹਿਬ ਦੇ Darshan ਕਰਦੇ ਹੋਏ ਭਾਈ ਰੂਪੇ ਦੇ ਪਰਿਵਾਰ ਦੇ ਕੋਲ ਜਾ ਕੇ ਬੱਚਿਆਂ ਨੇ ਨਿਸ਼ਾਨੀਆਂ ਦੇ Darshan ਕੀਤੇ ਗੁਰੂ ਸਾਹਿਬ ਜੀ ਦੀ। ਭਾਈ ਰੂਪੇ ਪਿੰਡ ਦੇ ਵਿੱਚ Darshan ਕੀਤੇ ਜਾ ਕਰਕੇ, ਉਸ ਰਥ ਦੇ Darshan ਕੀਤੇ ਜਿਹੜੇ ਰਥ ਵਿੱਚ ਮਾਤਾ ਗੰਗਾ ਜੀ ਗਏ। ਔਰ ਅੱਜ ਅਸੀਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਭਾਈ ਬਹਿਲੋ ਸਭ ਤੋਂ ਪਹਿਲੋ ਉਹਨਾਂ ਦੀ 15ਵੀਂ ਵੰਸ਼ ਭਾਈ ਉਪਿੰਦਰ ਸਿੰਘ ਜੀ ਉਹਨਾਂ ਦੇ ਗ੍ਰਹਿ ਵਿੱਚ ਪਹੁੰਚੇ ਹਾਂ ਔਰ ਸਾਰੀ ਸੰਗਤ ਨੇ ਆ ਕਰਕੇ ਇਹ ਨਿਸ਼ਾਨੀਆਂ ਦੇ Darshan ਕੀਤੇ। ਇਹ ਜਿੰਨੇ ਵੀ ਬੱਚੇ ਨੇ, ਇਹ ਸਾਰੇ ਯਾਤਰਾ ਕਰਨ ਦੇ ਲਈ ਨਿਕਲੇ ਨੇ ਔਰ ਇਹਨਾਂ ਦੀ ਯਾਤਰਾ ਦੀ ਜਿਹੜੀ ਟਿਕਟ ਹੈ ਬੜੀ ਮਹਿੰਗੀ ਹੈ। ਉਹ ਮਹਿੰਗੀ ਟਿਕਟ, ਇੰਨੀ ਕੁ ਮਹਿੰਗੀ ਟਿਕਟ ਹੈ ਯਾਤਰਾ ਦੀ, ਉਹਦਾ ਕੋਈ ਮੁੱਲ ਨਹੀਂ ਦੇ ਸਕਦਾ ਕਿ ਇਹ ਬੱਚਿਆਂ ਨੇ ਗੁਰੂ ਦੇ ਦਰਗਾਹ ਦੇ ਉੱਤੇ ਟਿਕਟ ਕਟਵਾਈ ਹੈ ਕਿ ਸਾਰੇ ਬੱਚਿਆਂ ਨੇ ਸੁਖਮਨੀ ਸਾਹਿਬ ਲਿਖੇ ਨੇ, ਕਿਸੇ ਨੇ ਜਪਜੀ ਸਾਹਿਬ, ਕਿਸੇ ਨੇ ਸੁਖਮਨੀ ਸਾਹਿਬ ਗੁਰਮੁਖੀ ਮੇ ਲਿਖੇ ਨੇ ਔਰ Sindhi Pariwar ਹੋ ਕੇ ਗੁਰਮੁਖੀ ਦੇ ਵਿੱਚ ਲਿਖੇ। ਔਰ dhuliya ਦੀ ਸੰਗਤ ਵੱਲੋਂ, ਉੱਥੇ ਦੇ ਪ੍ਰਬੰਧਕਾਂ ਵੱਲੋਂ ਇਹਨਾਂ ਨੂੰ ਇੱਕ ਇਹ ਪਿਆਰ ਗਿਫਟ ਦਿੱਤਾ ਕਿ ਇਹਨਾਂ ਨੂੰ ਤਿੰਨ ਤਖਤਾਂ ਦੀ ਯਾਤਰਾ ਤੇ ਲੈ ਕੇ ਆਏ ਨੇ। ਉਸ ਯਾਤਰਾ ਦੇ ਨਾਲ ਨਾਲ ਦਮਦਮਾ ਸਾਹਿਬ ਦੇ Darshan ਕਰਦੇ ਹੋਏ ਸੁਲਤਾਨਪੁਰ ਲੋਧੀ ਪਹੁੰਚੇ।
कि हमने ऐसे कभी देखा नहीं है पंजाब के, ऐसे अभी आए हैं तो ऐसे लग रहा है जैसे पूरा पंजाब का हार्ट है यहाँ पे। गांव की गली गलियां भी देख रहे हैं, यहाँ घोड़े जो गुरु गोबिंद सिंह जी के या थे वो सामने से देखे हैं और यहाँ का लंगर कीर्तन माहौल बहुत प्यार भरा, सेवा भरा था, बहुत अच्छा लगा।
हमारे के जो गुरु की बख्शीश हुई है, भगवान सिंह जी खोजी गुरमुख आते रहते हैं, ऐसे हंस आते रहते हैं वहाँ पर। एक बच्चा सीख लेता है, सारे बच्चों को सिखा देते हैं शब्द। ऐसा एक एक करके शब्द सीखा है, एक एक करके थोड़ी सी मेहनत, एक दूसरे को सपोर्ट करके चल रहे हैं और गुरु की कृपा से ये सब चल रहा है। और गुरु बख्शीश करे, सेवा चलती रहे अच्छे से और बच्चे कीर्तन सीखते रहे और गुरु का जस गाते रहे। हम ऐसी गुरु से अरदास करेंगे कि आप ऐसी बख्शीश करो।
ਕਿਉਂਕਿ ਖੋਜੀ ਸਾਹਿਬ ਤਾਂ ਬਹੁਤ ਮਹਾਨ ਨੇ। ਮੈਂ ਤਾਂ ਜੋ ਕੁਝ ਸਿੱਖਿਆ ਇਹਨਾਂ ਤੋਂ ਹੀ ਸਿੱਖਿਆ ਹੈਗਾ। ਮੈਂ ਇਹਨਾਂ ਦਾ ਧੰਨਵਾਦੀ ਹਾਂ। ਜਿਸ ਦਿਨ ਮੇਰੇ ਕੋਲੇ ਪਹਿਲੇ ਦਿਨ ਆਏ ਸੀਗੇ ਨਾ, ਮੈਨੂੰ ਕੋਈ ਨਹੀਂ ਜਾਣਦਾ ਸੀ ਰੋਮਾਣੇ ਤੋਂ, ਤੇ ਹੁਣ ਮੈਂ ਤੁਹਾਨੂੰ ਦੱਸ ਦਿਆਂ, ਮੈਂ ਹੈਰਾਨ ਆ ਕਿ ਸੰਗਤਾਂ ਤੇ ਪਤਾ ਨਹੀਂ ਕਿੰਨੀ ਕੁ ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ। ਇਹ ਸਾਰਾ ਇਹਨਾਂ ਦੇ ਵਾਹਿਗੁਰੂ ਦੀ ਮਿਹਰ ਹੈ, ਉਹਦੇ ਸਦਕਾ ਇਹ ਹੋਇਆ ਹੈਗਾ।
ਧੰਨਵਾਦ ਕਰਦੇ ਹਾਂ ਤੁਹਾਡਾ ਇੱਥੇ ਸੁਲਤਾਨਪੁਰ ਲੋਧੀ ਪਹੁੰਚਣ ਤੇ। ਗੁਰੂ ਨਾਨਕ ਸਾਹਿਬ ਦੀ ਨਗਰੀ ਆ। ਮਹਾਰਾਜ ਤੁਹਾਡੀਆਂ ਹਰ ਸੰਗਤ ਦੀਆਂ ਮਨੋ ਮੁਰਾਦਾਂ ਪੂਰੀਆਂ ਕਰੇ।
ਸੰਗਤ ਜੀ ਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ, ਤੁਸੀਂ ਆਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਪੰਜਾਬ ਦੇ ਵਿੱਚ ਬਹੁਤ ਯਾਤਰਾਵਾਂ ਹੁੰਦੀਆਂ ਨੇ, ਲੇਕਿਨ ਇਹਨਾਂ ਦੀ ਟਿਕਟ ਬੜੀ ਮਹਿੰਗੀ ਹੈ। ਕਿੰਨੀ ਕੁ ਮਹਿੰਗੀ ਹੈ, ਉਹ ਟਿਕਟ ਨੂੰ ਖਰੀਦਣ ਲਈ 12-12, 13-13 ਸਾਲ ਲੱਗੇ ਨੇ। ਉਹ ਟਿਕਟ ਕਿਹੜੀ ਆ ਬੱਚਿਆਂ ਦੀ? ਇਹ ਸਾਰੀ ਬੱਚਿਆਂ ਦੀ ਫ੍ਰੀ ਯਾਤਰਾ ਕਰਵਾਈ ਗਈ ਹੈ। ਔਰ ਬਾਈ ਰਾਜੂ ਸਿੰਘ ਜੀ ਜੋ ਉੱਥੇ dhuliya ਦੇ ਵਿੱਚ ਇੰਚਾਰਜ ਨੇ, ਦਾਸ ਵੀ ਪਿਛਲੇ 12 ਸਾਲਾਂ ਤੋਂ ਜਾ ਰਿਹਾ। ਇਹਨਾਂ ਸਾਰੇ ਬੱਚਿਆਂ ਨੂੰ ਪੰਜਾਬ ਤੋਂ ਬਾਹਰ ਰਹਿ ਕੇ, ਜਿੱਥੇ ਕੋਈ ਪੰਜਾਬੀ ਵੀ ਨਹੀਂ ਹੈ ਇਹਨਾਂ ਦੇ ਕੋਲ ਆ ਕੇ ਵਿਚਰਦਾ, Sindhi ਬੋਲਦੇ ਨੇ ਔਰ ਗੁਰਬਾਣੀ ਦੇ ਨਾਲ ਪਿਆਰ ਇੰਨਾ, ਇਹਨਾਂ ਬੱਚਿਆਂ ਨੇ ਪੰਜਾਬੀ Sikhi ਔਰ ਉਸ ਤੋਂ ਬਾਅਦ ਨਿਤਨੇਮ ਕੰਠ ਕੀਤਾ ਔਰ ਕੈਲੀਗ੍ਰਾਫੀ ਪੰਜਾਬੀ ਨੂੰ ਜਿੱਦਾਂ ਲੜੀਵਾਰ ਲਿਖਣਾ, ਉਹ ਬੱਚਿਆਂ ਨੇ ਲਿਖੀ ਹੈ। ਪੰਜਾਬੀ ਇਹਨਾਂ ਨੇ ਲਿਖੀ, ਗੁਰਬਾਣੀ ਕੰਠ ਕੀਤੀ, ਗੁਰਬਾਣੀ ਯਾਦ ਕੀਤੀ। ਫਿਰ ਗੁਰੂ ਸਾਹਿਬ ਨੇ ਇੱਕ ਗਿਫਟ ਦਿੱਤਾ ਵੀ ਹੁਣ ਤੁਸੀਂ ਸਾਡੇ ਸਥਾਨਾਂ ਤੇ ਯਾਤਰਾ ਕਰੋ ਜਾ ਕੇ। ਫਿਰ ਇਹ ਸਾਰੇ ਬੱਚੇ, ਇਹ ਕਹਿ ਲਈਏ ਕਿ ਇੰਨੀ ਮਹਿੰਗੀ ਟਿਕਟ ਕਹਿ ਲਈਏ ਕਿ ਉਹਨੂੰ ਖਰੀਦਣ ਲਈ 12-12, 15-15 ਸਾਲ ਲੱਗ ਜਾਂਦੇ ਨੇ 10-10 ਬਾਣੀਆਂ ਕੰਠ ਕਰਨ ਵਾਸਤੇ। ਤੇ ਇਹ ਬੱਚੇ ਗੁਰਬਾਣੀ ਕੰਠ ਕਰਕੇ ਔਰ ਸਾਰੇ ਸਾਨੂੰ ਪੁੱਛਿਆ ਵੀ ਬੱਚਿਆਂ ਨੇ ਕੀਰਤਨ ਕਰਨਾ, ਦੇਖੋ ਕਿੰਨਾ ਸੋਹਣਾ ਕੀਰਤਨ ਕਰ ਰਹੇ ਨੇ, ਵੀ ਕਿਹੜਾ ਬੱਚਾ ਕੀਰਤਨ ਕਰੂਗਾ? ਤੇ ਰਾਜੂ ਵੀਰ ਜੀ ਕਹਿਣੇ ਲੱਗੇ ਵੀ ਅਸੀਂ ਕਿਹਨੂੰ ਕਹੀਏ ਕੀਰਤਨ ਕਿਹੜਾ ਕਰੇਗਾ, ਕਿ ਸਾਰੇ ਹੀ ਕੀਰਤਨ ਕਰ ਲੈਂਦੇ ਨੇ, ਸਾਰਿਆਂ ਨੂੰ ਹੀ ਕੀਰਤਨ ਕਰਨਾ ਆਉਂਦਾ, ਜਿਹਨੂੰ ਮਰਜ਼ੀ ਤਬਲੇ ਤੇ ਬਿਠਾ ਦਿਓ, ਜਿਹਨੂੰ ਮਰਜ਼ੀ ਬਾਜੇ ਤੇ ਬਿਠਾ ਦਿਓ। ਔਰ ਅਗਰ ਇਹ ਚੀਜ਼ ਪੰਜਾਬ 'ਚ ਹੋ ਜਾਵੇ ਬੱਚਾ ਬੱਚਾ। ਦੂਜੀ ਗੱਲ, ਇਹਨਾਂ ਸਾਰੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨਾ ਆਉਂਦਾ, ਸੁਖਾਸਨ ਕਰਨਾ ਆਉਂਦਾ। ਅਗਰ ਕੋਈ ਗ੍ਰੰਥੀ ਨਾ ਹੋਵੇ, ਪ੍ਰਚਾਰਕ ਨਾ ਹੋਵੇ, ਤੇ ਨਾ ਹੀ ਇਹਨਾਂ ਕੋਲ ਕੋਈ ਇੱਥੇ ਗ੍ਰੰਥੀ ਆ, ਨਾ ਹੀ ਰਾਗੀ ਆ, ਆਪ ਹੀ ਸਾਰੇ ਬੱਚੇ ਰਾਗੀ ਨੇ, ਆਪ ਹੀ ਗ੍ਰੰਥੀ ਨੇ। ਔਰ ਬਹੁਤ Sindhi ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਪਿਆਰ ਕਰਦੇ ਨੇ। ਰਾਜੂ ਜੀ, ਆਪ ਜੀ ਕੁਛ ਦੋ ਸ਼ਬਦ।
गुरु साध संगत जी, हमारे को जो गुरु की बख्शीश हुई है, भगवान सिंह जी खोजी और इन जैसे और गुरमुख आते रहते हैं, ऐसे हंस आते रहते हैं वहाँ पर सरोवर में, गुरु ग्रंथ साहिब जी महाराज के सरोवर में, और हमें भी कुछ देकर जाते हैं। वो लोग आके वहाँ कीर्तन करते हैं, उनसे बच्चे सीख लेते हैं। एक बच्चा सीख लेता है, सारे बच्चों को सिखा देते हैं शब्द। ऐसा एक एक करके शब्द सीखा है, एक एक करके थोड़ी सी मेहनत, एक दूसरे को सपोर्ट करके चल रहे हैं और गुरु की कृपा से ये सब चल रहा है। और गुरु बख्शिश करे, सेवा चलती रहे अच्छे से और बच्चे कीर्तन सीखते रहे और गुरु का जस गाते रहे। हम ऐसी गुरु से अरदास करेंगे कि आप ऐसी बख्शिश करो कि हम ये सेवा।
ਵਾਹਿਗੁਰੂ ਜੀ ਕਾ ਖਾਲਸਾ।